ਕਰਦੇ ਨੇ ਸੇਵਾ ਤਨ ਮਨ ਨਾਲ ਜੀ, ਕਰਦੇ ਨੇ ਸੇਵਾ ਤਨ ਮਨ ਨਾਲ ਜੀ, ਕਰਦੇ ਨੇ ਸੇਵਾ ਤਨ ਮਨ ਨਾਲ ਜੀ, ਕਰਦੇ ਨੇ ਸੇਵਾ ਤਨ ਮਨ ਨਾਲ ਜੀ।
Youth welfare club ਵੱਲੋਂ ਜੋ 4 ਤਰੀਕ ਲੰਗਰ ਸੇਵਾ ਦੀ ਜਿਹੜੀ ਹਸਪਤਾਲ 'ਚ ਸ਼ੁਰੂ ਕੀਤਾ ਗਿਆ ਸੀ, ਅੱਜ ਸਾਡੇ ਵਿੱਚ ਆਏ ਲੰਗਰ ਸੇਵਾ ਨਿਭਾਉਣ। ਹਾਂਜੀ ਸ਼ਰਮਾ ਜੀ, ਅੱਜ ਦੀ ਜਿਹੜੀ ਸੇਵਾ ਆ, ਇਹਦੇ ਬਾਰੇ ਤੁਸੀਂ ਕੀ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਯੂਥ ਵੈਲਫੇਅਰ ਰਜਿਸਟਰਡ ਦੇ ਸਾਰੇ ਹੀ ਸਾਥੀਆਂ, ਵਿਸ਼ੇਸ਼ ਕਰਕੇ ਜਸਪ੍ਰੀਤ ਜੀ ਤੇ ਉਹਨਾਂ ਦੇ ਸਾਰੇ ਹੀ ਸਮੂਹ ਦਾ, ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਕਿ ਇਹ ਸਿਵਲ ਹਸਪਤਾਲ ਵਿੱਚ ਰਾਤ ਦੇ ਖਾਣੇ ਦਾ ਇੰਤਜ਼ਾਮ ਸ਼ੁਰੂ ਕੀਤਾ ਹੈ। ਅੱਜ ਦਾ ਜਿਹੜਾ ਖਾਣਾ ਹੈ, ਅਲਾਇੰਸ ਕਲੱਬ ਨਕੋਦਰ ਵੱਲੋਂ ਅਸੀਂ ਦੇਣ ਦੀ ਕੋਸ਼ਿਸ਼ ਕੀਤੀ ਹੈ ਤੇ ਇਹਦੇ ਵਿੱਚ ਵਿਸ਼ੇਸ਼ ਰੂਪ 'ਚ ਸਾਡੇ ਅਲਾਇੰਸ ਐਸੋਸੀਏਸ਼ਨ ਦੇ ਚਾਰਟਰ ਗਵਰਨਰ GS ਜੱਜ ਜੀ ਤੇ ਉਹਨਾਂ ਦੇ ਵਾਈਫ ਅਲਾਇ ਕੁਲਵਿੰਦਰ ਕੌਰ ਜੀ ਵਿਸ਼ੇਸ਼ ਰੂਪ 'ਚ ਪਹੁੰਚੇ ਆ। ਤੇ ਅੱਜ ਸੁਖਦੇਵ ਜੀ ਵੀ ਸਾਡੇ ਮੈਂਬਰ ਵਾ ਤੇ ਹਰੀਸ਼ ਸ਼ਰਮਾ ਜੀ ਵੀ ਸਾਡੇ ਅਲਾਇੰਸ ਐਸੋਸੀਏਸ਼ਨ ਦੇ ਮੈਂਬਰ ਵਾ ਤੇ ਡਾਕਟਰ ਜਸਦੀਪ ਜੀ ਵੀ ਵਿਸ਼ੇਸ਼ ਰੂਪ ਦੇ ਵਿੱਚ ਅੱਜ ਦੇ ਇਸ ਖਾਣਾ ਵਿਤਰਨ ਸਮਾਰੋਹ ਦੇ ਅੱਜ ਅਸੀਂ ਸਾਥ ਦੇ ਰਹੇ।
ਸਰ, ਤੁਸੀਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹੋ।
ਸਰ ਜੀ, ਸਭ ਤੋਂ ਪਹਿਲੇ ਤੇ ਮੈਂ youth welfare club ਜੋ ਨਕੋਦਰ ਦਾ ਹੈ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਵਧੀਆ ਉਪਰਾਲਾ ਤੁਸੀਂ ਸ਼ੁਰੂ ਕੀਤਾ ਹੈ ਇੱਥੇ ਸਿਵਲ ਹਸਪੀਟਲ ਦੇ ਵਿੱਚ ਜੋ ਰਾਤ ਦੇ ਖਾਣੇ ਦਾ। ਤੇ ਉਹਦੇ ਨਾਲ ਨਾਲ ਹੀ ਮੈਂ ਆਪਣੇ ਅਲਾਇੰਸ ਐਸੋਸੀਏਸ਼ਨ ਦੇ ਸਾਡੇ ਪਾਸਟ ਗਵਰਨਰ ਤੇ ਪ੍ਰੈਜ਼ੈਂਟ ਇੰਟਰਨੈਸ਼ਨਲ ਐਡਵਾਈਜ਼ਰ ਅਲਾਏ ਹਿੰਮਤ ਸ਼ਰਮਾ ਜੀ ਨੂੰ ਔਰ ਉਹਨਾਂ ਦੀ ਸਾਰੀ ਟੀਮ ਨੂੰ ਕਲੱਬ ਦੀ, ਅਲਾਇੰਸ ਕਲੱਬ ਨਕੋਦਰ ਦੀ, ਤੇ ਸਾਡੇ ਜਿਹੜੇ ਸੁਖਦੇਵ ਜੀ ਨੇ ਤੇ ਨਾਲ ਹਰੀਸ਼ ਜੀ ਨੇ, ਇਹ ਵੀ ਬੜੇ ਸੀਨੀਅਰ ਮੈਂਬਰ ਨੇ, ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਤੁਸੀਂ ਇਸ ਸੇਵਾ ਦੇ ਕੰਮ ਦੇ ਵਿੱਚ ਬਹੁਤ ਵਡਮੁੱਲਾ ਯੋਗਦਾਨ ਪਾਇਆ ਹੈ। ਸੋ ਇਹ ਜਿਹੜੇ ਸੇਵਾ ਦੇ ਕੰਮ ਹੈ, ਸਾਡੀ ਸੰਸਥਾ ਜਿਹੜੀ ਹੈ ਅਲਾਇੰਸ ਕਲੱਬ ਦਾ ਕੰਮ ਹੀ ਇਹੀ ਹੈ ਕਿ ਸਮਾਜ ਦੀ ਸੇਵਾ ਕਰਨੀ, ਡਾਊਨ ਟ੍ਰੋਡਨਸ ਦੀ ਹੈਲਪ ਕਰਨੀ। ਤੇ ਮੈਂ ਨਕੋਦਰ ਅਕਸਰ ਇਹਨਾਂ ਦੇ ਪ੍ਰੋਜੈਕਟਾਂ 'ਚ ਆਉਂਦਾ ਰਹਿੰਦਾ ਤੇ ਮੈਨੂੰ ਜਦੋਂ ਵੀ ਕਿਤੇ ਮੌਕਾ ਮਿਲਿਆ ਆਉਣ ਦਾ, ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲੇ ਕੀਤੇ ਨੇ। ਸੋ ਇਸ ਉਪਰਾਲੇ ਲਈ ਮੈਂ ਇਸ ਕਲੱਬ ਨੂੰ ਔਰ ਖਾਸ ਤੌਰ ਤੇ ਯੂਥ ਵੈਲਫੇਅਰ ਨੂੰ, ਦੋਨਾਂ ਨੂੰ ਵਧਾਈ ਦਿੰਦਾ ਔਰ ਮੈਂ ਆਸ ਕਰਦਾ ਅੱਗੇ ਤੋਂ ਜੁਆਇੰਟਲੀ ਮਿਲ ਕੇ ਇਸੇ ਤਰ੍ਹਾਂ ਦੇ ਸਮਾਜ ਸੇਵਾ ਕੰਮ ਕਰਿਆ ਕਰਨਗੇ। ਜੈ ਹਿੰਦ।
Thank you. Doctor ਸਾਹਿਬ, ਅੱਜ ਦੀ ਸੇਵਾ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਉਪਰਾਲਾ youth welfare club ਦੇ ਪ੍ਰਧਾਨ ਜਸਪ੍ਰੀਤ ਢਿੱਲੋਂ ਵੱਲੋਂ ਸ਼ੁਰੂ ਕੀਤਾ ਗਿਆ ਸੀ ਤਕਰੀਬਨ ਮਹੀਨਾ ਪਹਿਲਾਂ, ਉਸ ਦੇ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿ ਉਹ ਰਾਤ ਦਾ ਖਾਣਾ ਜੋ ਸਾਡੇ ਪੇਸ਼ੈਂਟ ਦੂਰੋਂ ਦੂਰੋਂ ਆਉਂਦੇ ਨੇ, ਉਹਨਾਂ ਨੂੰ ਪ੍ਰੋਵਾਈਡ ਕਰ ਰਹੇ ਨੇ। ਤੇ ਜੋ ਅੱਜ ਦਾ ਖਾਣਾ ਹੈ, ਉਹ ਅਲਾਇੰਸ ਕਲੱਬ ਵੱਲੋਂ ਸਾਡੇ ਹਿੰਮਤ ਜੀ ਲੈ ਕੇ ਆਏ ਨੇ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਹਮੇਸ਼ਾ ਲਈ ਜਾਰੀ ਰਹੇਗਾ ਅੱਗੇ ਵੀ।
Thank you ਜੀ। ਹਾਂਜੀ, ਅੱਜ ਦੀ ਜਿਹੜੀ ਸੇਵਾ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਅੱਜ ਦੀ ਜਿਹੜੀ ਸੇਵਾ ਅਲਾਇੰਸ ਕਲੱਬ ਦੇ ਆਪਣੇ ਹਿੰਮਤ ਸ਼ਰਮਾ ਜੀ, ਸਾਡੇ ਸ਼ਹਿਰ ਦੇ ਕੌਂਸਲਰ ਸਾਹਿਬਾਨ ਤੇ ਉਹਨਾਂ ਦੇ ਸਾਥੀਆਂ ਵੱਲੋਂ ਕੀਤੀ ਗਈ ਹੈ। ਮੈਂ ਉਹਨਾਂ ਸਾਰਿਆਂ ਦਾ ਆਪਣੇ ਕਲੱਬ ਵੱਲੋਂ, ਆਪਣੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
Thank you.